ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਮਿਲੋ ਜੀ ਇੱਧਰ ਬੂਆ ਜੀ ਨੂੰ।
ਸਤਿ ਸ੍ਰੀ ਅਕਾਲ ਜੀ।
ਬੂਆ ਜੀ ਸੁਣਾਉਂਦੀ ਹੈ ਪੁਰਾਣੇ ਸਮੇਂ ਦੀਆਂ ਪੁਰਾਣੀਆਂ ਗੱਲਾਂ ਬਈ। ਰੋਜ਼ ਇੱਕ ਦੋ ਗੱਲ ਰੋਜ਼ ਸੁਣਾ ਦਿੰਦੀ ਹੈ।
ਜਿਹੜੀਆਂ ਦੇਖੀਆਂ ਵੀਆਂ ਆਪਣੀਆਂ ਅੱਖੀਂ।
ਹਾਂ, ਬਾਕੀ ਸੱਚ ਗੱਲਾਂ ਹੈ ਬਈ। ਜਾਂ ਕਹਿ ਦਿੰਦੇ, ਸਿਆਣੇ ਦਾ ਕਿਹਾ ਔਲੇ ਦਾ ਖਾਧਾ, ਬਾਅਦ ਨੂੰ ਪਤਾ ਲੱਗਦਾ।
ਕੱਪੜੇ ਧੋਣ ਜਾਇਆ ਕਰਦੀਆਂ ਸੀ ਉੱਥੇ।
ਕੱਪੜੇ ਧੋਣ ਪਿੱਛੇ ਸੰਗਤਪੁਰਾ ਹੈ।
ਸੰਗਤਪੁਰਾ ਤਲਾਅ ਵਿੱਚ।
ਆਪਣਾ ਜਿਹੜਾ ਪਿਛਲਾ ਪਿੰਡ ਤਾ ਬਈ ਸੰਗਤਪੁਰਾ।
ਤਾਂ ਉੱਥੇ ਸਾਧ ਰਹਿੰਦੇ ਤੇ ਇੱਕ ਦੋ ਕੇ ਸਾਧ ਹੁੰਦੇ ਤੇ, ਕਦੇ ਤਿੰਨ ਹੋ ਗਏ, ਕਦੇ ਦੋ ਹੋ ਗਏ, ਕਦੇ ਇੱਕ।
ਅੱਛਾ।
ਉਹ ਸਾਧ ਨੇ ਕੁਟੀਆ ਵਿੱਚ ਭਾਈ ਉਹਨਾਂ ਹੇਠਾਂ ਨਾ ਭੌਰੇ ਮਾ ਕਰਕੇ, ਹਾਂ, ਉਹਦੇ ਵਿੱਚ ਤਪੱਸਿਆ ਕਰੇ ਕਰਦਾ ਤਾ ਸਵਾ ਸਵਾ ਮਹੀਨਾ।
ਹਾਂ।
ਉਹਨੇ ਦੇਖ ਲੈ ਵੀ ਅੰਦਰ ਹੀ ਰਹਿਣਾ, ਕਿੱਕਣਾ ਭੁੱਖ ਸਹਾਰਦੇ, ਦੇਖ ਲੈ ਵਿਚਾਰੇ।
ਹਾਂ, ਹਾਂ।
ਹਨਾ?
ਹੋਰ, ਹੋਰ।
ਔਰ ਜਦ ਉਹਨਾਂ ਨਿਕਲਣਾ, ਇੰਨਾ ਕੁ ਹੋਇਆ ਵਾ ਨਿਕਲਣਾ, ਫਿਰ ਜਿੱਦਣ ਉਦਣ ਇਕੱਠ ਕਰਦੇ ਹੁੰਦੇ ਤੇ ਜਿੱਦਣ
ਬਵੇ ਪਿੰਜਰਾ ਜਿਹਾ ਹੀ ਹੁੰਦਾ।
ਹਾਂ। ਜਮਾਂ ਹੀ ਪਿੰਜਰਾ ਹੋਇਆ ਵਾ ਨਿਕਲਣਾ।
ਨਾ, ਉਹ ਤਾਂ ਕੋਈ ਮੰਦਰ ਦਾ, ਮੰਦਰ ਮਾ ਰਹਿੰਦਾ।
ਮੰਦਰ ਹੈ, ਮਸੀਤ, ਮੰਦਰ ਹੈ ਤਲਾਅ ਦੇ ਉੱਪਰ।
ਅੱਛਾ।
ਉੱਥੇ ਰਹਿੰਦੇ ਹੁੰਦੇ।
ਅੱਛਾ।
ਹੁਣ ਤਾਂ ਪਤਾ ਨਹੀਂ, ਹੁਣ ਤਾਂ ਇੰਨਾ ਚਿਰ ਹੋ ਗਿਆ ਗਏ ਨੂੰ, ਕਿਤੇ ਦੇਖੇ ਨਹੀਂ। ਉਹ ਤਾਂ ਉਹ ਵੀ ਮਾੜੀ ਪਰ ਵੀ ਮੱਥਾ ਟੇਕਣ ਨੌਮੀ ਨੂੰ ਜਾਂਦੇ ਤੇ।
ਹਾਂ।
ਕੱਪੜੇ ਧੋਣ ਚਲੀਆਂ ਜਾਂਦੀਆਂ ਤੀਆਂ ਇਕੱਠੀਆਂ ਹੋ ਕੇ।
ਅੱਛਾ।
ਹੁਣ ਤਾਂ ਉਈਆਂ ਨਹੀਂ ਚੱਕਦੀਆਂ, ਬਾਲਟੀਆਂ ਪਾ ਲੈਣੇ ਕੱਪੜੇ, ਗਠੜੀ ਬੰਨ੍ਹਨੀ ਕੱਪੜਿਆਂ ਦੀ, ਬਾਲਟੀ ਦੇ ਉੱਪਰ ਰੱਖ ਲੈਣੀ, ਸਿਰ ਪਰ ਰੱਖ ਕੇ ਚਲੀਆਂ ਜਾਣਾ।
ਹੈਂ?
ਬਾਲਟੀ 'ਚ ਪਾ ਕੇ ਧੋਣੇ ਵਾਲੇ ਕੱਪੜੇ, ਬਸ ਗਠੜੀ ਬੰਨ੍ਹ ਲੈਣੀ ਜ਼ਿਆਦਾ ਹੋਣੇ।
ਹਾਂ।
ਸਿਰ ਪਰ ਰੱਖ ਬਾਲਟੀ।
ਹਾਂ।
ਬਾਲਟੀ ਦੇ ਉੱਪਰ ਗਠੜੀ ਰੱਖ ਚਲੀਆਂ ਜਾਣਾ ਇਕੱਠੀਆਂ ਹੋ ਕੇ।
ਆਹੋ, ਇਕੱਠੀਆਂ ਹੋ ਕੇ ਚਲੇ ਜਾਂਦੀਆਂ। ਹੁਣ ਕਿੱਥੇ? ਜਦ ਅਸੀਂ ਵੀ ਉਰੇ ਬਰੋਲਾ ਸਕੂਲ ਮਾ ਜਾਇਆ ਕਰਦੇ ਤੇ ਨਾ, ਉੱਥੇ ਤਲਾਅ ਹੈ ਨੀ?
ਹਾਂ।
ਉਹ ਤਲਾਅ ਪਰ ਧੋਏ ਕਰਦੀ ਨੇ ਜਦ ਵੀ ਤੀਵੀਆਂ ਕੱਪੜੇ, ਪਰ ਹੁਣ ਨਹੀਂ, ਹੁਣ ਕਿੱਥੇ, ਹੁਣ ਤਾਂ <laughs> ਜਾਣੀ ਥੋੜੇ ਟਾਈਮ ਦੀ ਗੱਲ ਹੈ, ਮਤਲਬ ਜਦ ਅਸੀਂ ਸਕੂਲ ਜਾਂਦੇ, ਬਹੁਤਾ ਟਾਈਮ ਨਹੀਂ।
ਹੁੰਦੀ ਤੀ ਲਾਗ ਮੁਖਤਿਆਰ ਤਾਈ ਤਾਂ ਦੇਖੀ ਆ।
ਹਾਂ।
ਉਹ ਹੁੰਦੀ ਤੀ, ਕਦੇ ਉਹਦੇ ਨਾਲ ਚਲੀਆਂ ਜਾਂਦੀਆਂ ਤੀਆਂ।
ਅੱਛਾ।
ਗੇਲੋ ਭੈਣ ਜਾਇਆ ਕਰਦੀ ਤੀ, ਇਹਦੇ ਇਕੱਠੀਆਂ ਹੋ ਕੇ ਚਲੀਆਂ ਜਾਣ, ਜੇ ਉਹਨਾਂ ਜਾਣਾ ਤਾਂ ਨਾਲ ਚਲੀਆਂ ਜਾਣਾ ਅਸੀਂ ਵੀ, ਜਾਂ ਤਾਂ ਇਕੱਠੇ ਹੀ ਹੁੰਦੇ ਤੇ।
ਹਾਂ।
ਸਾਡਾ ਦਮ ਟੁੱਟ ਗਿਆ, ਸਾਡਾ ਦਮ ਟੁੱਟ ਗਿਆ।
ਹੈਂ? ਹੁਣ ਕਿਆ, ਹੁਣ ਤਾਂ ਮਸ਼ੀਨ ਮਾ ਪਾਣੇ, ਉਹੀ ਤਾਂ ਗੱਲ ਹੈ, ਬਿਮਾਰੀਆਂ ਵੀ ਤਾਂ ਤਾਂ ਹੀ ਵੱਧ ਗਈਆਂ।
ਮਸ਼ੀਨਾਂ ਦੇ ਕੰਮ ਆ ਹੁਣ ਤਾਂ ਸਾਰੇ ਰਹੇ। ਬਿਮਾਰੀਆਂ ਵੀ ਤਾਂ ਹੀ ਵਧ ਗਈਆਂ, ਨਾ ਉਹ ਖਾਣੇ ਆ,
ਹੁਣ ਨਾ ਉਹ ਕੰਮ। ਮੇਰੀ ਗੱਲ ਸੁਣ, ਅੱਜ ਜਿਹੜੇ ਹੁਣ ਚੱਲ ਤੂੰ ਤਾਂ ਗਿਰ ਗਈ, ਗਿਰ ਕੇ ਸੱਟ ਲੱਗ ਗਈ ਤੇਰੇ ਤਾਂ। ਜਿਹੜੇ ਕਹਿ ਦਿੰਦੇ ਵੀ ਮੋਢਾ ਜਾਮ ਹੋ ਗਿਆ, ਬਾਂਹ ਖੜ ਗਈ, ਬਾਂਹ ਜਾਮ ਹੋ ਗਈ। ਹੁਣ ਕੱਪੜੇ ਧੋਣੇ ਜਿਸ ਤਰ੍ਹਾਂ।
ਅੱਗੇ ਮੋਗਰੀਆਂ ਗੈਲ ਕੱਪੜੇ ਧੋਂਦੇ।
ਮੋਗਰੀਆਂ ਗੈਲ ਕੱਪੜੇ ਧੋਂਦੀਆਂ, ਹਾਂ, ਮੋਗਰੀ ਦੇਖ ਲੈ ਹੁਣ ਵੀ ਤੂੰ, ਸਾਰੇ ਸਰੀਰ ਦਾ ਵਰਜਿਸ਼ ਹੁੰਦੀ ਸੀ, ਸਾਰੇ ਸਰੀਰ ਦੀ, ਸਾਰਾ ਸਰੀਰ ਹਿੱਲਦਾ ਤਾ।
ਮੁੱਕੀਆਂ ਮੋਗਰੀ ਨਾਲ ਧੋਣੇ। ਮੁੱਕੀਆਂ ਨਾਲ ਧੋਣੇ।
ਹਾਂ, ਮੁੱਕੀਆਂ ਗੈਲ ਵੀ।
ਅੱਗੇ ਤਾਂ ਕੋਈ ਬੁਰਸ਼ ਵੀ ਨਹੀਂ ਤੇ ਹੁੰਦੇ, ਹੁਣ ਤਾਂ ਬੁਰਸ਼ ਵੀ ਹੈ, ਬੁਰਸ਼ ਵੀ।
ਕਿੱਥੇ ਤੇ ਜਦ ਬੁਰਸ਼।
ਹੱਥਾਂ ਨਾਲ ਮਲ ਮਲ ਕੇ ਧੋਣੇ, ਮੁੱਕੀਆਂ ਨਾਲ ਧੋਣੇ।
ਹੁਣ ਤਾਂ ਮਸ਼ੀਨਾਂ ਇਹੀ ਜਿਹੀਆਂ ਆ ਗਈਆਂ, ਵਿੱਚੇ ਪ੍ਰੈਸ, ਵਿੱਚੇ ਵਾਸ਼ਿੰਗ, ਸਭ ਕੁਝ ਵਿੱਚੇ। ਪ੍ਰੈਸ ਕਰਨੇ ਦੀ ਵੀ ਲੋੜ ਨਹੀਂ ਹੈ।
ਖੇਸੀਆਂ ਧੋਣੀਆਂ। ਦੋ ਜਣੀਆਂ ਨੇ ਇੱਕ ਮੋਗਰੀ ਉੱਧਰ ਤੇ ਮਾਰਨੀ, ਇੱਕ ਨੇ ਉੱਧਰ ਤੇ ਮਾਰਨੀ। ਕਈ ਵਾਰ ਜੇ ਕੱਲੀ ਨੂੰ ਧੋਣੀ ਪੈ ਜਾਣੀ ਤਾਂ ਦੋ ਦੋ ਮੋਗਰੀਆਂ ਦੋਏ ਹੱਥਾਂ ਮਾ ਲੈ ਕੇ ਦੋਵਾਂ ਗੈਲ ਧੋਣੀਆਂ ਫਿਰ।
ਅੱਛਾ।
ਦੋਵਾਂ ਹੱਥਾਂ ਗੈਲ ਮਾਰਨੀ ਮੋਗਰੀ। ਇੱਕ ਦੂਏ ਹੱਥ ਮਾ ਫੜ ਲੈਣੀ ਮੋਗਰੀ, ਇੱਕ ਦੂਏ ਵਿੱਚ ਫੜ ਲੈਣੀ। ਇੱਕਣਾ ਦੇ ਕੰਮ ਹੁੰਦੇ ਤੇ ਬਾਈ, ਤਾਂ ਹੀ ਅੰਗ ਪੈਰ ਚੱਲਦੇ ਤੇ।
ਤਾਂ ਹੀ ਚੱਲਦੇ ਤੇ, ਬਿਮਾਰੀਆਂ ਤਾਂ ਹੀ ਨਹੀਂ ਤੀਆਂ ਹੈ, ਬਾਕੀ ਕੁਝ ਹੁਣ ਖਾਣੇ ਪੀਣੇ ਇਹੋ ਜਿਹੇ ਹੋ ਗਏ।
ਹੁਣ ਰੋਟੀਆਂ ਰੋਟੀਆਂ ਹੈ। ਹੁਣ ਗਿਣ ਗਿਣ ਕੇ ਪਕਾਉਂਗੀਆਂ। ਤੈਂ ਕਿੰਨੀ ਖਾਣੀ ਰੋਟੀ, ਕਿੰਨੀ ਖਾਣੀ ਹੈ?
ਪਹਿਲਾਂ ਮੇਰੀ ਗੱਲ ਸੁਣ।
ਹੈਂ?
ਦੇਖ, ਦੁਪਹਿਰੇ ਦੀ ਰੋਟੀ ਖਾ ਲਈ।
ਹਾਂ।
ਚਾਹ ਗੈਲ ਨਾ 3 ਵਜੇ ਦੀ ਗੈਲ, 4 ਗੈਲ ਹਰੇਕ ਕੋਈ ਰੋਟੀ ਖਾਏ ਕਰਦਾ ਤਾ।
ਹਾਂ।
ਅੰਬ ਦੇ ਅਚਾਰ ਗੈਲ, ਚਟਣੀ ਗੈਲ।
ਤੇ ਵਾਧੂ ਰੋਟੀ। ਹਾਂ।
ਤਾਂ ਫਾਲਤੂ ਰੋਟੀਆਂ ਬਣਾਏ ਕਰਦੇ ਤੇ, ਗਿਣ ਕੇ ਨਹੀਂ ਬਣਾਏ ਕਰਦੇ ਤੇ ਹੈਂ।
ਗਿਣ ਕੇ ਕੌਣ ਪਕਾਉਂਦਾ ਤਾ, ਚੁੱਲ੍ਹੇ ਪਰ ਮਾਰ ਕੇ ਇੰਨਾ ਇੰਨਾ ਆਟਾ ਪੱਕ ਜਾਂਦਾ ਤਾ।
ਔਰ ਫਿਰ 3 ਵਜੇ ਦੀ ਚਾਹ ਗੈਲ ਤਕਰੀਬਨ ਹਰੇਕ ਖਾਂਦੇ ਹੀ ਖਾਂਦੇ ਤੇ ਰੋਟੀਆਂ।
ਖਾਂਦੇ ਹੀ ਖਾਂਦੇ ਤੇ।
ਨਿਆਣੇ ਤਾਂ ਪੱਕੇ ਹੀ ਖਾਂਦੇ ਤੇ, ਸਿਆਣੇ ਵੀ ਖਾਂਦੇ ਤੇ।
ਉਹ ਵੀ ਖਾ ਲੈਂਦੇ ਤੇ।
ਹਾਂ, ਉਹੀ ਤਾਂ ਗੱਲ ਹੈ ਫਿਰ। ਇਹਨਾਂ ਗੱਲਾਂ ਕਰਕੇ ਹੀ ਤਾਂ ਹੁਣ।
ਬਾਪੂ ਜੀ ਨੇ ਮੈਨੂੰ ਕਹਿਣਾ, ਮੇਰਾ ਵਿਆਹ ਵਿਸਾਖ ਦਾ ਤਾ ਹੈ। ਬਾਪੂ ਜੀ ਨੇ ਮੈਨੂੰ ਮਖੌਲ ਕਰਨਾ। ਕਹਿੰਦਾ, "ਤੈਨੂੰ ਭੁੱਖ ਜ਼ਿਆਦਾ ਲੱਗਦੀ ਹੈ।" ਕਿਆ ਕਰੇ? ਕਹਿੰਦਾ, "ਫੱਗਣਾ ਦਿਨ ਲੱਗਣਾ, ਬਹੂਆਂ ਰੋਵਾਂ ਘੁੰਡਾਂ ਮਾ, ਸਹੁਰੇ ਨਹੀਂ ਜੀ ਲੱਗਣਾ। ਤੇਰਾ ਕਿਆ ਬਣੂਗਾ?" ਕਹਿੰਦਾ, "ਤੇਰਾ ਦੱਸ ਕਿਆ ਬਣੂਗਾ?"
<laughs>
ਬਾਪੂ ਜੀ ਇੰਨੇ ਮਖੌਲ ਕਰੇ ਕਰਦਾ ਤਾ, ਇਹੋ ਜਿਹੇ ਬਾਪੂ ਜੀ ਦੀਆਂ ਗੱਲਾਂ ਹੁੰਦੀਆਂ ਤੀਆਂ।
ਦੁਬਾਰਾ, ਦੁਬਾਰਾ ਸੁਣਾਈਂ, ਕਿਆ ਫੱਗਣਾ?
ਫੱਗਣਾ ਦਿਨ ਲੱਗਣਾ।
ਫੱਗਣਾ ਦਿਨ ਲੱਗਣਾ।
ਬਹੂਆਂ ਰੋਵਾਂ ਘੁੰਡਾਂ ਵਿੱਚ, ਸਹੁਰੇ ਨਹੀਂ ਜੀ ਲੱਗਣਾ, ਕਹਿੰਦਾ ਘੁੰਡ ਵੀ ਕੱਢਦੀਆਂ ਹੁੰਦੀਆਂ ਤੀਆਂ।
ਅੱਛਾ।
ਬਾਪੂ ਜੀ ਨੇ ਇਹ ਜੇ ਪਖਾਣੇ ਪਾਉਣੇ ਮੇਰੇ ਕੋਲ ਬੈਠ ਕੇ।
ਹਾਂ, ਬਾਪੂ ਜੀ ਇਹ ਜੇ ਪਖਾਣੇ ਬਹੁਤ ਪਾਇਆ ਕਰਦਾ ਤਾ ਨੀ?
ਹਾਂ।
ਇਹ ਗੱਲਾਂ ਹੀ ਜੀ ਉਹਨੂੰ ਬਹੁਤ ਹੈ ਤੀਆਂ ਪਖਾਣੇ ਜੇ ਯਾਦ।
ਹਾਂ।
ਬਾਤੇ ਕਰਦਾ
ਮੇਰੇ ਗੱਲਾਂ ਬਹੁਤ ਯਾਦ ਆ ਜਾਂਦੀਆਂ ਬਾਪੂ ਜੀ ਦੀਆਂ ਕਹੀਆਂ ਹੋਈਆਂ। ਮੈਂ ਕਿਹਾ ਦੇਖ ਲੈ।
ਬਸ ਗੱਲਾਂ ਹੀ ਗੱਲਾਂ ਰਹਿ ਜਾਂਦੀਆਂ ਕਿ ਨਹੀਂ?
ਹੋਰ ਬੈਠ ਜਾਣਾ।
ਹੈਂ?
ਬਾਬੇ ਦੇ ਲਾਗ, ਬਾਬੇ ਬਾਤਾਂ ਸੁਣਾ ਦੇ। ਬਾਬੇ ਬਾਤ ਪਾ। ਉੱਧਰ ਚਲੀ ਜਾਣਾ ਬਾਬੇ ਕੋਲ ਪੈਣ, ਹਵੇਲੀ ਵਿੱਚ ਕੋਠੇ ਪਰ ਪੈ ਜਾਣਾ ਜਾ ਕੇ ਚੁਬਾਰੇ ਦੇ ਮੂਹਰੇ ਰੋਹੀ ਵਿੱਚ।
ਅੱਛਾ।
ਬਾਬੇ ਬਾਤਾਂ ਸੁਣਾਉਂਦੇ, ਕਿਤਨੇ ਕਿਤਨੇ ਹਲ ਉੱਠਣਾ। ਬਾਬੇ ਨੇ ਬਾਤਾਂ ਇੰਨੀਆਂ ਲੰਬੀਆਂ ਲੰਬੀਆਂ ਬਾਤਾਂ ਸੁਣਾਉਣੀਆਂ।
ਬਾਤਾਂ ਪਹਿਲਾਂ ਤਾਂ ਚਾਅ ਹੋਏ ਕਰਦਾ ਤਾ ਰੋਟੀ ਖਾ ਕੇ ਨਾ।
ਹਾਂ।
ਮਤਲਬ ਬਾਬੇ ਦਾਦਿਆਂ ਕੋਲ ਜਾ ਕੇ ਬੈਠ ਜੇ ਕਰਦੇ ਤੇ ਬਾਤਾਂ ਸੁਣਨੇ ਦੇ ਮਾਰੇ।
ਹੁਣ ਕੌਣ ਬੈਠਦਾ?
ਹੁਣ ਤਾਂ ਫੋਨਾਂ ਮਾ ਤੇ ਹੀ ਨਹੀਂ ਹੈ ਫੁਰਸਤ।
ਫੋਨਾਂ ਵਿੱਚ ਤੇ ਨਹੀਂ, ਆਪਣੇ ਆਪਣੇ ਕਮਰਿਆਂ ਮਾ ਵੜ ਜਾਣਾ।
ਬਸ, ਬਸ, ਬਸ।
ਹੁਣ ਤਾਂ ਨਿਆਣੇ ਭਲੇ, ਸਿਆਣੇ ਭਲੇ।
ਅਸੀਂ ਕਈ ਵਾਰ ਬਾਪੂ ਜੀ ਬਾਈ ਉੱਥੇ ਹੀ ਨੀਂਦ ਲੱਗ ਜੇ ਕਰਦੀ ਤੀ ਬੈਠਿਆਂ ਨੂੰ ਪਿਆਂ ਨੂੰ।
ਬਾਪੂ ਜੀ ਨੇ ਇਕਣੇ ਬਾਤਾਂ ਸੁਣਾਈ ਜਾਣੀਆਂ। ਉਹ ਬਾਪੂ ਜੀ ਫਲਾਣੀ ਗੱਲ ਐ ਸੁਣਾਈ, ਬਾਪੂ ਜੀ ਫਲਾਣੀ ਬਾਤ ਸੁਣਾ ਦੇ। ਉਹ ਸਾਰੇ ਉਹ। ਇੱਕ ਉਹਦੀ ਹੁੰਦੀ ਤੀ ਲੰਬੀ ਬਾਤ, ਬਹੁਤ ਸੁਣਾਇਆ ਕਰਦਾ ਤਾ।
ਕਿਹੜੀ?
ਗੁਟਕਾ ਕਬੂਤਰ ਸਬਜ਼ ਪਰੀ ਦੀ।
ਆਹੋ, ਆਹੋ।
ਯਾਦ ਹੈ?
ਹੈ ਤਾਂ ਹੈ, ਹੁਣ ਯਾਦ ਆਈ ਤੇਰੇ ਕਹੇ ਤੇ।
ਹਾਂ।
ਕਿਆ ਕਿੱਕਣ ਦੀ ਗੱਲ?
ਇੱਕ ਬੁੜੇ ਦੇ ਚਾਰ ਪੁੱਤ ਤੇ।
ਹਾਂ।
ਉਹਨੂੰ ਗੁਟਕਾ ਕਬੂਤਰ ਸਬਜ਼ ਪਰੀ ਦਿਖਦੇ ਤੇ।
ਸੁਣੋ ਬਈ, ਪੁਰਾਣੀ, ਬਹੁਤ ਪੁਰਾਣੀ, ਬਹੁਤ ਪੁਰਾਣੀ ਗੱਲ ਹੈ।
ਪੂਰੀ ਤਾਂ ਮੈਨੂੰ ਆਉਂਦੀ ਨਹੀਂ ਹੈ, ਜਾਣੀ ਕੁਝ ਭੁੱਲੀ ਵੀ ਹੈ, ਜਾਣੀ ਕੁਝ ਥੋੜੀ ਜਿਹੀ ਯਾਦ ਹੈ। ਤਾਂ ਉਹ ਪਾਗਲ ਹੋ ਗਿਆ ਤਾ ਬੁੜਾ।
ਬੁੜਾ?
ਹਾਂ, ਬਾਪ ਉਹਨਾਂ ਮੁੰਡਿਆਂ ਦਾ।
ਅੱਛਾ।
ਉਹ ਕਹਿੰਦੇ ਵੀ ਗੁਟਕਾ ਕਬੂਤਰ ਵੀ ਸਬਜ਼ ਪਰੀ ਫੜ ਕੇ ਲਿਆਉਂਗੇ ਵੀ ਫੇਰ ਇਹ ਠੀਕ ਹੋਊਗਾ।
ਅੱਛਾ।
ਚਲਿਆ ਗਿਆ ਲੈਣ ਇੱਕ। ਇੱਕ ਮੁੰਡਾ ਸਿੱਧਾ ਤਾ।
ਹਾਂ।
ਤਿੰਨ ਚੁਸਤ ਤੇ।
ਹਾਂ।
ਚੱਲ ਜਿਹੜੇ ਚੁਸਤ ਤੇ ਉਹ ਇੱਕ ਚਲਿਆ ਗਿਆ। ਗਿਆ ਵਾ।
ਹਾਂ।
ਤਾਂ ਚਲੋ ਚੱਲ ਜਾਂਦਾ ਹੈ। ਤਾਂ ਇੱਕ ਤਲਾਅ ਤਾ। ਉੱਥੇ ਮੰਦਰ ਤਾ। ਉਹਦੇ ਵਿੱਚ ਰਹਿੰਦੀ ਤੀ ਇੱਕ ਸਾਧਣੀ।
ਅੱਛਾ।
ਉਹ ਸਾਧਣੀ ਰਹਿੰਦੀ ਤੀ ਤਾਂ ਉਹ ਕਹਿੰਦੀ ਵੀ ਉੱਥੇ ਉਹਨੂੰ ਪੈ ਗਈ ਰਾਤ।
ਮੰਦਰ ਪਾ?
ਮੰਦਰ ਪਾ, ਹਾਂ, ਤਲਾਅ ਪਾ। ਉਹਨੂੰ ਰਾਤ ਪੈ ਗਈ, ਉਹ ਕਹਿੰਦਾ ਵੀ ਮੈਂ ਰਾਤ ਕੱਟਣੀ ਹੈ। ਕਹਿੰਦੀ ਵੀ ਕੱਟ ਲੈ ਰਾਤ ਤਾਂ, ਵੀ ਮੇਰੀ ਇੱਕ ਸ਼ਰਤ ਹੈ।
ਹਾਂ।
ਕਹਿੰਦਾ ਦੱਸ। ਕਹਿੰਦੀ ਵੀ ਇਹ ਤਲਾਅ ਖਾਲੀ ਨਹੀਂ ਹੋਣਾ ਚਾਹੀਦਾ ਰਾਤ ਨੂੰ।
ਰਾਤ ਨੂੰ।
ਪਾਣੀ ਦਾ। ਕਹਿੰਦਾ ਠੀਕ ਹੈ।
ਉਹ ਭੌਂਦੂ ਸੌਂ ਗਿਆ। ਸੱਪ ਆਇਆ, ਟਾਕੀ ਖੋਲ੍ਹ ਗਿਆ, ਤਲਾਬ ਖਾਲੀ ਹੋ ਗਿਆ।
ਖਾਲੀ ਹੋ ਗਿਆ। ਅੱਛਾ।
ਉਹ ਕਹਿੰਦੀ ਤੀ ਵੀ ਸਿਰ ਸਿਰ ਦੀ ਸ਼ਰਤ ਹੈ। ਫਿਰ ਕਹਿੰਦੀ ਚੱਲ ਸਿਰ ਤਾਂ ਨਹੀਂ ਲੈਂਦੀ, ਵੀ ਚੱਲ ਉਰੀ ਬੰਦ ਹੋ ਜਾ, ਉਹਨੇ ਰੱਖਿਆ ਉਹ ਵੀ ਬੰਦ ਕਰਕੇ। ਫਿਰ ਦੂਆ ਗਿਆ, ਦੂਏ ਗੈਲ ਵੀ ਆਹੀ ਚਾਂਸ ਹੋਇਆ, ਤੀਆ ਗਿਆ, ਤੀਏ ਗੈਲ ਵੀ ਆਹੀ ਚਾਂਸ ਹੋਇਆ। ਕਹੀ ਜਾਵੇਂ, ਇੱਕ ਦੂਏ ਨੂੰ ਦੇਖਣ ਜਾਵੇਂ ਵੀ ਉਹ ਤਾਂ ਆਇਆ ਹੀ ਨਹੀਂ। ਉਹ ਤਾਂ ਆਇਆ ਹੀ ਨਹੀਂ। ਜਿਹੜਾ ਕੋਈ ਜਾਏ ਕਰੇ, ਉੱਥੇ ਫਸ ਜੇ ਕਰੇ।
ਅੱਛਾ।
ਫਿਰ ਜਿਹੜਾ ਸਿੱਧਾ ਤਾਂ ਉਹ ਗਿਆ। ਉਹ ਕਹਿੰਦਾ ਵੀ ਹੁਣ ਮੈਂ ਜਾਨਾ, ਉਹਨਾਂ ਨੂੰ ਦੇਖ ਕੇ ਲਿਆਉਣਾ ਵੀ ਕਿਆ ਕਾ ਚੱਕਰ ਹੈ, ਕਾਤੇ ਨਹੀਂ ਆਏ। ਜਦ ਉਹ ਗਿਆ ਉੱਥੇ, ਉਹ ਸੀ ਸਾਧਣੀ ਗੈਲ, ਫੇਰ ਕਹਿੰਦੀ ਵੀ ਸਿਰ ਸਿਰ ਦੀ ਸ਼ਰਤ ਹੈ, ਵੀ ਤਲਾਬ ਨਹੀਂ ਖਾਲੀ ਹੋਣਾ ਚਾਹੀਦਾ। ਜੇ ਖਾਲੀ ਹੋ ਗਿਆ ਤਾਂ ਮੈਂ ਤੇਰਾ ਸਿਰ ਲੈ ਲੈਣਾ, ਨਹੀਂ ਮੈਂ ਤੈਨੂੰ ਆਪਣਾ ਦੇ ਦੇਣਾ ਸੀ। ਤੇ ਕਹਿੰਦਾ ਠੀਕ ਹੈ। ਭਾਈ ਉਹਨੇ ਲੈ ਕੇ ਕਿਰਪਾਨ, ਸਾਰੀ ਰਾਤ ਤਲਾਬ ਦੇ ਆਲੇ ਦੁਆਲੇ ਘੁੰਮੀ ਗਿਆ। ਸੱਪ ਆਏ ਕਰੇ, ਪਿੱਛੇ ਮੁੜ ਜੇ ਕਰੇ, ਸੱਪ ਆਏ ਕਰੇ, ਪਿੱਛੇ ਮੁੜ ਜੇ ਕਰੇ। ਚੰਦ ਚਾਨਣੀ ਰਾਤ ਤੇ ਜਿਹੜਾ ਉਹਦਾ ਤਲਵਾਰ ਦਾ ਚਮਕਾਰਾ ਪਏ ਕਰੇ, ਦਿਖੇ ਕਰੇ, ਘੁੰਮਦਾ ਮੁੜ ਜੇ ਕਰੇ। ਚੜ੍ਹ ਗਿਆ ਦਿਨ। ਕਹਿੰਦਾ ਹੁਣ ਆ ਜਾ ਉਰੇ ਨੂੰ, ਸਿਰ ਲਵਾਂ ਤੇਰਾ। ਇਹ ਕਹਿੰਦਾ ਵੀ, ਕਹਿੰਦੀ ਹਾਂ ਵੀ ਲੈ ਲੈ ਸਿਰ। ਕਹਿੰਦਾ ਐਂ ਦੱਸ, ਸਿਰ ਤਾਂ ਨਹੀਂ ਮੈਂ ਤੇਰਾ ਲੈਂਦਾ, ਵੀ ਮੇਰੇ ਭਾਈ ਆਏ ਵੇ ਤਿੰਨ।
ਹਾਂ, ਵੀ ਉਹ ਮੋੜ ਦੇ।
ਉਹ ਦੱਸ। ਕਹਿੰਦੀ ਹਾਂ, ਮੇਰੇ ਕੋਲੇ ਅੰਦਰ ਬੰਦ ਕਰੇ ਵੇ। ਅੱਛਾ। ਉਹ ਛਡਾਏ। ਕਹਿੰਦਾ ਜਾ ਘਰ ਨੂੰ। ਉਹਨਾਂ ਨੂੰ ਮੋੜਤਾ। ਹਾਂ। ਆਪ ਗਾਹਾਂ ਚਲਿਆ ਗਿਆ।
ਅੱਛਾ।
ਗਾਹਾਂ ਚਲਿਆ ਗਿਆ, ਇੱਕ ਕੁੜੀ ਤੀ ਕੋਈ ਕਿਸੇ ਦੀ ਕੁਆਰੀ, ਉਹਦੇ ਵਿੱਚ ਆਉਂਦਾ ਤਾ ਜਿੰਨ।
ਜਿੰਨ।
ਜਿੰਨ। ਹਾਂ। ਉਹ ਕਹੇ ਕਰੇ ਵੀ ਮੈਂ ਬੱਕਰਾ ਖਾਣਾ, ਰੋਜ਼ ਦਾ ਇੱਕ ਬੱਕਰਾ ਘਰ ਭਰਤੀ ਦਾ ਬੰਨ੍ਹਿਆ ਵਾ ਤਾ।
ਅੱਛਾ।
ਟੋਕਰਾ ਗੁਲਗੁਲਿਆਂ ਦਾ।
ਅੱਛਾ।
ਤਾਂ ਉਹਨੇ ਕਿਆ ਕਰਿਆ, ਉਹ ਉੱਥੇ ਰਾਤ ਉਹਨੂੰ ਜਾ ਕੇ ਪੈ ਗਈ। ਉਹ ਕਹਿੰਦੇ ਵੀ ਉਰੇ ਤਾਂ ਵੀ ਏਕਣਾ ਕਰਕੇ ਏਕਣਾ। ਕਹਿੰਦਾ ਚੱਲ ਕੋਈ ਨਾ, ਵੀ ਮੈਂ ਦੇਖਦਾ। ਹਾਂ। ਉਹ ਕਹਿੰਦਾ ਵੀ ਐਂ ਕਰੋ ਵੀ ਗੁਲਗੁਲਿਆਂ ਦਾ ਤਾਂ ਤੁਸੀਂ ਊਂਟ ਦੇ ਲੇਡਣੇ ਲਿਆਓ। ਹਾਂ। ਉਹ ਟੋਕਰਾ ਭਰ ਕੇ ਢੱਕ ਕੇ ਰੱਖਤਾ।
ਲੇਡਣਿਆਂ ਦਾ?
ਊਂਟ ਦੇ ਲੇਡਣਿਆਂ ਦਾ।
ਅੱਛਾ।
ਤਾਂ ਇੱਕ ਖਨੀ ਘੋੜੇ ਦਾ ਪਿਸ਼ਾਬ ਬੋਤਲ ਭਰਾ ਲਈ ਉਹਨਾਂ ਨੇ। ਅੱਛਾ। ਰੱਖ ਲਈ। ਉਹ ਕਹਿੰਦੇ ਵੀ ਸਾਨੂੰ ਖਾ ਜੂਗਾ। ਕਹਿੰਦੇ ਮੇਰੀ ਜ਼ਿੰਮੇਵਾਰੀ ਹੈ। ਵੀ ਨਹੀਂ ਖਾਂਦਾ, ਉਹ ਡਰੈ ਵੀ ਅੱਜ ਪਤਾ ਨਹੀਂ ਕਿਆ ਬਣੂਗਾ, ਸਾਰਾ ਪਿੰਡ ਡਰੈ।
ਫੇਰ ਭਾਈ ਉਹਨਾਂ ਨੇ ਕਿਆ ਕਰਿਆ, ਆ ਗਿਆ ਆਦਮ ਬੋ, ਆਦਮ ਬੋ ਕਰਦਾ ਜਿੰਨ।
ਹਾਂ।
ਉਹ ਜਿਹੜਾ ਬੱਕਰਾ ਸੱਚ ਲੈਣਾ ਤਾ, ਬੱਕਰੇ ਦੀ ਖੱਲ ਇੱਕ ਖੁੰਡ ਪਰ ਪਾਤੀ, ਬੱਕਰਾ ਬਣਾਤਾ ਉਹਦਾ।
ਅੱਛਾ।
ਜਦ ਮਾਰਾ ਉਹਨੂੰ ਦੰਦ, ਕਹੇ ਹੱਡੇ ਹੱਡ ਪਏ। ਕਹਿੰਦਾ ਵਾ ਇਹ ਤਾਂ ਹੱਡੇ ਹੱਡ ਹੈ। ਚਲੋ ਉੱਥੇ ਸਿਰ ਮਾਰ ਕੇ ਆ ਗਿਆ, ਗਾਹਾਂ ਆਇਆ ਟੋਕਰੇ ਪਰ, ਉਹਨਾਂ ਦੇ ਪਰ, ਗੁਲਗੁਲਿਆਂ ਦੇ ਪਰ। ਆ ਮਿੱਠਾ ਨਾ ਫਿੱਕਾ, ਮਿੱਠਾ ਨਾ ਫਿੱਕਾ। ਉਹ ਫਿਰ ਉੱਥੇ ਉਹਨੇ ਉਹਦੀ ਖਨੀ ਗਰਦਨ ਵੱਢੀ ਤੀ, ਮੇਰੇ ਕੁਛ ਥੋੜਾ ਜਿਹਾ ਯਾਦ ਨਹੀਂ ਹੈ ਖਨੀ ਕਿਆ ਕਰਿਆ ਤਾ।
ਅੱਛਾ।
ਜਿੰਨ ਫਿਰ ਉੱਥੇ ਤੇ ਬੱਸ ਕਰਾ ਕੇ ਮੁੜ ਗਿਆ।
ਅੱਛਾ।
ਉਹ ਕਹਿੰਦੇ ਵੀ ਪਹਿਲਾਂ ਤਾਂ ਉਹ ਸਾਧਣੀ ਸੱਚ ਕਹਿੰਦੀ, ਕਹਿੰਦੀ ਵੀ ਮੈਂ ਵਿਆਹ ਤੇਰੀ ਗੈਲ ਕਰਾਉਣਾ।
ਅੱਛਾ।
ਉਹ ਕਹਿੰਦਾ ਕੋਈ ਨਾ, ਤੈਨੂੰ ਮੈਂ ਮੁੜਦਾ ਵਾ ਲੈ ਜਾਊਂਗਾ। ਗਾਹਾਂ ਉਹ ਕੁੜੀ ਹੋ ਗਈ। ਉਹ ਕਹਿੰਦੇ ਵੀ ਅਸੀਂ ਤੇਰੀ ਗੈਲ ਵਿਆਹੁਣੀ ਆ। ਕਹਿੰਦਾ ਕੋਈ ਨਾ, ਮੁੜਦਾ ਵਾ ਲੈ ਜਾਊਗਾ। ਅੱਗੇ ਫੇਰ ਚਲਿਆ ਗਿਆ। ਗਾਹਾਂ ਨਾਗਣ ਆਉਂਦੀ ਹੈ, ਸਮਾਨ ਨੂੰ ਲੱਗੀ ਵੀ, ਹਾਏ ਦਮੋ, ਹਾਏ ਦਮੋ ਕਰਦੀ। ਉਹ ਕਹਿੰਦੀ ਵੀ, ਕਹਿੰਦਾ ਕੌਣ ਹੈ ਤੂੰ? ਉਹ ਕਹਿੰਦੀ ਉਹਨੂੰ ਕਹੇ ਕੌਣ ਹੈ, ਉਹ ਕਹੇ ਉਹਨੂੰ ਕਹੇ ਕੌਣ ਹੈ। ਕਹਿੰਦਾ ਰਸਤਾ ਛੱਡ, ਤੂੰ ਕੌਣ ਹੈ? ਬਾ ਉਹਨਾਂ ਦੀ ਬਹਿਸ ਬਸਈਆ ਹੋਇਆ, ਉੱਥੇ ਵੀ ਉਹਨਾਂ ਦਾ ਹੋ ਗਿਆ, ਉਹ ਵੀ ਕਹਿੰਦੀ ਮੈਂ ਤੇਰੀ ਗੈਲ ਵਿਆਹ ਕਰਾਉਣਾ।
ਅੱਛਾ।
ਉਹ ਵੀ ਕਹਿੰਦਾ ਮੈਂ ਹੁਣ ਮੇਰੇ ਥੋੜੀ ਥੋੜੀ ਯਾਦ ਨਹੀਂ ਵਿੱਚ ਵਿੱਚ ਤੇ।
ਆਹੋ, ਭੁੱਲ ਜਾਂਦੇ, ਬਹੁਤ ਟਾਈਮ ਹੋ ਗਿਆ। ਮੇਰੇ ਤਾਂ ਹੁਣ ਤੇਰੇ ਕਹੇ ਤੇ ਯਾਦ ਆਈ ਹੈ।
ਹਾਂ।
ਸੁਣੀ ਵੀ ਤਾਂ ਮੈਂ ਵੀ ਹੈ, ਪਰ ਅਸੀਂ ਜਦ ਛੋਟੇ ਛੋਟੇ ਜਿਹੇ ਹੁੰਦੇ ਸੀ।
ਬਾ ਫੇਰ ਉਹਨੇ, ਉਹ ਕਹਿੰਦਾ ਵੀ ਚੱਲ ਮੈਂ ਮੁੜਦਾ ਵਾ ਲੈ ਜਾਊਂਗਾ, ਇੱਕ ਬਚਨ ਕਰ। ਵਿਆਹ ਤਾਂ ਤੇਰੀ ਗੈਲ ਕਰਾ ਲੂੰਗਾ।
ਹਾਂ।
ਵੀ ਮੈਂ ਲਿਆਉਣਾ ਕੁੜਕਾ ਕਬੂਤਰ ਸਬਜ਼ ਪਰੀ।
ਹਾਂ।
ਵੀ ਉਹ ਦੱਸ ਕਿੱਕਣ ਆਊਗਾ।
ਹਾਂ।
ਕਹਿੰਦਾ ਵੀ ਅੰਦਰ ਤਾਂ ਵੜ ਨਹੀਂ ਹੋਣਾ। ਉਹ ਕਹਿੰਦੀ ਵੀ ਤੇਰੇ ਤੇ ਅੰਦਰ ਨਹੀਂ ਵੜ ਹੋਣਾ। ਤੂੰ ਐਂ ਕਰ, ਉਹਨੂੰ ਮੰਤਰ ਦੇਤਾ ਵੀ ਆਹ ਮੰਤਰ ਕਰਕੇ ਸਪੋਲੀਆ ਬਣ ਕੇ ਅੰਦਰ ਵੜ ਜਾ।
ਅੱਛਾ।
ਵੜ ਗਿਆ ਅੰਦਰ ਜਾ ਕੇ। ਉਹ ਕਹਿੰਦਾ ਵੀ ਹਾਂ, ਤੁਸੀਂ ਮੇਰੇ ਬਾਪ ਨੂੰ ਦਿਖਦੇ ਆ?
ਹਾਂ।
ਉਹ ਝੱਲਾ ਹੋਇਆ ਵਾ ਵੀ ਤੁਸੀਂ ਆ ਕਿਆ? ਕਹਿੰਦੇ ਵੀ ਹਾਂ, ਮੈਂ ਤਾਂ ਤੁਹਾਨੂੰ ਲੈਣ ਆਇਆ, ਕਹਿੰਦਾ ਚਲੋ ਮੇਰੇ ਨਾਲ।
ਹਾਂ।
ਮੈਂ ਨਹੀਂ ਛੱਡ ਕੇ ਜਾਂਦਾ, ਮੈਂ ਤਾਂ ਲੈ ਕੇ ਜਾਊਂਗਾ।
ਅੱਛਾ।
ਉਹ ਕਹਿੰਦੇ ਵੀ ਸਾਡੇ ਬਚਨ ਰਹੇ।
ਹਾਂ।
ਕਹਿੰਦਾ ਵੀ ਤਿੰਨ ਬਚਨ ਦੇ ਦੋ। ਹਾਂ, ਤਿੰਨ ਬਚਨ ਦਿੱਤੇ ਕਹਿੰਦਾ ਤੈਨੂੰ, ਵੀ ਅਸੀਂ ਤੜਕੇ ਨੂੰ ਆ ਕੇ ਤੇਰੇ ਬਾਪ ਕੋਲ ਜਾਊਂਗੇ ਤੇ।
ਅੱਛਾ, ਅੱਛਾ।
ਉੱਥੇ ਤੇ ਵਾਪਸ ਆ ਗਿਆ।
ਹਾਂ।
ਬਚਨ ਕਰ ਕਰਕੇ ਜਾਂਦਾ ਤਾਂ, ਹੁਣ ਮੈਂ ਭੁੱਲੀ ਜਾਂਦੀ ਵਿੱਚ। ਬਾ ਫੇਰ ਨਾਗਣ ਲਈ ਉੱਥੇ ਤੇ।
ਹਾਂ।
ਫੇਰ ਇੱਕ ਉਹ ਕੁੜੀ ਲਈ ਜਿਹੜੀ ਚ ਜਿੰਨ ਆਉਂਦਾ ਤਾ।
ਅੱਛਾ।
ਫੇਰ ਉਹ ਸਾਧਣੀ ਲਈ। ਨਾਲੇ ਉਹਨਾਂ ਤਿੰਨਾਂ ਨੂੰ ਛਡਾ ਕੇ ਲਿਆਇਆ, ਤਿੰਨ ਬਹੂਆਂ ਲਿਆਇਆ। ਨਾਲੇ ਬਾਪ ਰਾਜੀ ਕਰਿਆ। ਆ ਝੱਲੇ ਨੇ ਇਹ ਕੰਮ ਕਰੇ, ਦੇਖ ਲੈ। ਜਿਹੜੇ ਚਤਰਾਂ ਤੇ ਨਹੀਂ ਹੋਏ।
ਚਤਰਾਂ ਤੇ ਨਹੀਂ ਹੋਏ।
ਹਾਂ।
ਸੁਣੀ ਵੀ ਤਾਂ ਮੈਂ ਵੀ ਤੀ, ਪਰ ਜਦ ਤਾਂ ਛੋਟੇ ਛੋਟੇ ਜਿਹੇ ਹੁੰਦੇ ਤੇ, ਯਾਦ ਨਹੀਂ ਰਹੀ।
ਮੈਂ ਵੀ ਵਿੱਚ ਮੈਨੂੰ ਲੱਗਦੀ ਵੀ ਸ਼ਾਇਦ ਮੈਂ ਵੀ ਭੁੱਲ ਗਈ।
ਹਾਂ, ਭੁੱਲ ਗਈ, ਲੰਬੀ ਹੈ ਤਾਂ ਲੰਬੀ ਹੈ।
ਖਾਸੀ ਲੰਬੀ ਬਾਤ ਹੈ।
ਹਾਂ।
ਇਹ ਸਾਰੀਆਂ ਗੱਲ ਬਚਨ ਕਰ ਕਰਕੇ ਜਾਂਦੇ ਤੇ, ਤਿੰਨ ਤਿੰਨ ਬਚਨ ਕਰਦੇ ਤੇ।
ਹਾਂ, ਹਾਂ।
ਮੈਂ ਵੀ ਭੁੱਲੀ ਜਾਂਦੀ ਹਾਂ ਵਿੱਚ।
ਹਾਂ।
ਬਹੁਤ ਦੇਰ ਹੋ ਗਈ ਬਾਪੂ ਜੀ ਬਾਬੇ ਹੋਰਾਂ ਤੇ ਸੁਣੀਆਂ ਵੀਆਂ, ਹੁਣ ਕਿਹੜੇ ਇੰਨੇ ਚਿਰ ਯਾਦ ਰਹਿੰਦੀਆਂ। ਜੇ ਤਾਂ ਬੰਦਾ ਪਾਈ ਪੂਈ ਜਾਵੇ ਫਿਰ ਤਾਂ ਯਾਦ ਰਹਿ ਜਾਂਦੀਆਂ।
ਉਹੀ ਤਾਂ ਕਹਿਣਾ ਵੀ ਜੇ ਤਾਂ ਜਿਸ ਤਰ੍ਹਾਂ ਹੁਣ ਦੁਬਾਰਾ ਮਤਲਬ, ਜਿਸ ਤਰ੍ਹਾਂ
ਸੁਣੀ ਜਾਵੇ, ਪਾਈ ਜਾਵੇ। ਇਹ ਆਕਣਾ ਨੇ ਅੱਗੇ ਤਾਂ ਬੈਠ ਕੇ ਮਾਹੌਲ ਹੁੰਦੇ ਤੇ ਰਾਤ ਨੂੰ ਆਕਣ ਬੈਠ ਕੇ ਬਾਤਾਂ ਸੁਣੇ ਕਰਦੇ ਤੇ।
ਸੁਣੇ ਕਰਦੇ ਤੇ।
ਕਹਿਣਾ, ਅੱਛਾ ਹੰਗੂਰਾ ਦਈਂ ਤੂੰ। ਕਹਿਣਾ, ਹੂੰ।
ਲੈ, ਹੂੰ ਹੂੰ ਕਰਦੇ ਨੂੰ ਨੀਂਦ ਆ ਜੇ ਕਰਦੀ ਤੀ।
ਹਾਂ, ਮੈਂ ਬਾਤ ਪਾਉਂ, ਹੰਗੂਰਾ ਦਈਂ ਫਿਰ ਤੂੰ।
ਹੰਗੂਰਾ ਦਈਂ। ਹਾਂ। ਹੰਗੂਰਾ ਦਿੰਦੇ ਦਿੰਦੇ ਨੂੰ ਹੂੰ ਹੂੰ ਕਰਦੇ ਨੂੰ ਨੀਂਦ ਆ ਜੇ ਕਰਦੀ ਤੀ। ਇੰਨੀਆਂ ਇੰਨੀਆਂ ਲੰਬੀਆਂ ਕਹਾਣੀਆਂ ਹੋਏ ਕਰਦੀ ਤੀਆਂ। ਹਾਂ।
ਮਨਦੀਪ ਕਹਿੰਦਾ ਹੁੰਦਾ ਤਾ, ਬੀਬੀ ਨਿਆਣਿਆਂ ਨੂੰ ਕੋਈ ਬਾਤ ਕਹਾਣੀ ਸੁਣਾ ਦੇ, ਕੋਈ ਕਹਾਣੀ ਦੱਸ ਦੇ। ਉਹ ਭਾਈ ਮੈਂ ਕਿਆ ਦੱਸਾਂ ਕਹਾਣੀ, ਹੁਣ ਮੇਰੇ ਤਾਂ ਕੋਈ ਨਹੀਂ ਯਾਦ ਹੈਗੀ, ਮੇਰਾ ਤਾਂ ਦਿਮਾਗ ਜੜੀ ਹੋਈ ਹੋਇਆ ਪਿਆ। ਹੁਣ ਕਿੱਥੇ ਯਾਦ ਰਹਿ ਗਈਆਂ।
ਆਹੋ। ਕੁਛ ਊਂ ਵੀ ਫਿਰ ਅੱਗੇ ਅੱਗੇ ਯਾਦਦਾਸ਼ਤ ਹੁੰਦੀ ਜਾਂਦੀ ਹੈ।
ਹਾਂ। ਜਦ ਉਧਰ ਨੂੰ ਜਾਣਾ ਹੀ ਨਹੀਂ, ਹੋਰੇ ਹੋਰ ਕੰਨਾਂ ਪੜਤਾਂ ਹੋਈ ਜਾਣੀਆਂ ਵੇ ਮਨ ਮਾ। ਬੰਦੇ ਦੇ ਨਹੀਂ ਯਾਦ ਰਹਿੰਦਾ।
ਹੋਰ ਉਹੀ ਤਾਂ ਗੱਲ ਹੈ। ਹਾਂ। ਜੇ ਤਾਂ ਸੁਣੀ ਜਾ, ਜਿਸ ਤਰ੍ਹਾਂ ਪਹਿਲਾਂ ਸੁਣੀ ਜਾਂਦੇ ਤੇ, ਹਾਂ। ਤੇ ਜਦ ਤੇ ਮਤਲਬ ਛੱਡਤੀਆਂ ਪਾਣੀਆਂ ਕਹਾਣੀਆਂ ਸੁਣਨੀਆਂ, ਜਦ ਤੇ ਫਿਰ ਦਿਮਾਗ ਮਾ
ਫੋਨ ਵਿੱਚ ਬੜੇ ਸੁਣਾਉਂਦੇ ਆ ਬਾਬੇ ਕਈ।
ਬਹੁਤ, ਹਾਂ, ਪੁਰਾਣੇ ਬਜ਼ੁਰਗ ਜਿਹੜੇ।
ਸੁਣੀਆਂ ਮੈਂ ਵੀ, ਹਾਂ। ਹੁਣ ਮੇਰੇ ਯਾਦ ਨਹੀਂ, ਇੱਕ ਬਾਤ ਤਾਂ ਨਾ ਆਪਣੇ ਬਾਪੀ ਨੇ ਸੁਣਾਉਂਦੇ ਹੁੰਦੇ ਤੇ ਉਹ ਵੀ ਸੁਣੀ ਆ ਮੈਂ।
ਇੱਕ ਬੁੜਾ, ਖਬਰ ਨਹੀਂ 20 ਦਾ, ਖਬਰ ਨਹੀਂ 19 ਦਾ ਪਹਾੜਾ ਪੁੱਠਾ ਸੁਣਾਉਂਦਾ।
ਪੁੱਠਾ। ਦੇਖ ਲੈ, ਉਹਨੇ ਗੇੜਾ ਨਹੀਂ ਖਾਧਾ।
ਹਾਂ, ਦੇਖ ਲੈ ਸਿੱਧੇ, ਹਾਂ। ਅੱਜ ਕੱਲ੍ਹ ਦੇ ਨਿਆਣਿਆਂ ਨੂੰ ਸਿੱਧੇ ਪਹਾੜੇ ਨਹੀਂ ਆਉਂਦੇ ਹੈ। ਹੈਂ?
ਉਹਨੇ ਗੇੜਾ ਨਹੀਂ ਖਾਧਾ ਪੁੱਠੇ।
ਹਾਂ, ਔਰ ਮੈਡਮ ਨੂੰ ਨਹੀਂ ਆਇਆ।
ਮੈਡਮ ਨੂੰ ਨਹੀਂ ਆਇਆ, ਸਕੂਲ ਵਿੱਚ ਗਿਆ।
ਸਕੂਲ ਵਿੱਚ ਗਿਆ ਤਾਂ ਮੈਡਮ ਨੂੰ ਨਹੀਂ ਆਇਆ, ਦੇਖ ਲੈ। ਹੈਂ?
ਇੱਕ ਕਿਰਪਾਲ ਹੋਰਾਂ ਦਾ ਤਾਂ ਕੋਈ ਫੌਜੀ, ਇਹਨਾਂ ਨੂੰ ਪਹਾੜਾ ਜਿਹਾ ਪੜ੍ਹਨ ਲੱਗੇ, ਕਹਿੰਦੇ ਵੀ, ਕਹਿੰਦਾ ਉਹਨੂੰ ਬੁਲਾ। ਕਿਰਪਾਲ ਕਹਿੰਦਾ ਵੀ ਆ, ਕਹਿੰਦਾ ਇਹ ਨਾ, ਕਹਿੰਦਾ ਬੈਠੇ ਬੈਠੇ ਨਾ ਜਦੇ ਤੈਨੂੰ ਦੱਸ ਦੇਣਾ।
ਹੈਂ।
ਵੀ ਆ ਇੰਨੇ ਦੇ ਇੰਨਾ ਬਣਿਆ, ਇੰਨੇ ਦੇ ਇੰਨਾ ਬਣਿਆ।
ਹਾਂ।
ਦੇਖ ਲੈ, ਕਈਆਂ ਦੇ ਦਿਮਾਗ ਇੰਨੇ ਤੇਜ਼ ਹੁੰਦੇ।
ਅਲੀ ਪਰ ਨਹੀਂ ਹੈ ਇੱਕ ਉਹ, ਇਹਦਾ ਛੋਕਰਾ, ਉਹ ਕਿਆ ਉਹਦੇ ਨਾਂ, ਚਮਾਰਾਂ ਚ ਤੇ ਹੀ ਹੈ।
ਮੇਰੇ ਗੈਲ ਪੜ੍ਹਿਆ ਵਾ।
ਕਿਹਦਾ ਹੈ?
ਸ਼ੌਕੀ, ਸ਼ੌਕੀ ਹੈ ਨੀ ਇੱਕ ਸ਼ੌਕੀ, ਇੱਕ ਪਾਲੀ।
ਅੱਛਾ, ਸ਼ੌਕੀ ਕਿਹਦਾ ਹੈ?
ਮੇਰੇ ਨਾਂ ਨਹੀਂ ਯਾਦ ਆ ਰਿਹਾ ਹੁਣ ਉਹਦਾ ਕਿਆ ਨਾਮ ਆ, ਉਹਦੇ ਬਾਪ ਦੇ ਦੇਖਾਂ। ਉਹ ਤੇ ਨਾ ਤੂੰ ਹੁਣ ਜੀ ਮਰਜ਼ੀ ਦਾ ਜਨਮ ਡੇਟ ਪੁੱਛ ਲੈ, ਜੀ ਮਰਜ਼ੀ ਦੀ ਮਰਨ ਡੇਟ ਪੁੱਛ ਲੈ।
ਅੱਛਾ।
ਬੀਬੀ ਦੀ ਪੁੱਛ ਲਈ ਤੂੰ, ਕਹਦੇ ਵੀ ਬੀਬੀ ਕੈਂ ਤੇਰੀ ਉਹਨੂੰ ਮਰੀ ਦੀ।
ਘਰਦਿਆਂ ਦੇ ਨਹੀਂ ਯਾਦ ਰਹਿੰਦੇ।
ਹੈਂ, ਬਾਪੂ ਜੀ ਦੀ ਪੁੱਛ ਲਈ।
ਅੱਛਾ।
ਹਾਂ, ਮਤਲਬ ਜਿਹੜੇ ਉਹਦੇ ਸਾਹਮਣੇ ਦੇ ਆ, ਉਹਦੀ ਸੋਝੀ ਦੇ ਆ, ਮਤਲਬ ਜਿਹੜੇ ਇਹੋ ਜਿਹਾ ਮੈਮਰੀ ਕੰਪਿਊਟਰ ਦਿਮਾਗ ਹੈ ਸਾਲੇ ਦਾ।
ਇਹ ਹਮਾਰਾ ਭਾਈ ਦੱਸੇ ਕਰਦਾ ਤਾ, ਹਮਾਰੇ ਭਾਈ ਨੂੰ ਵੀ ਪਤਾ ਤਾ।
ਹਾਂ।
ਉਹ ਵੀ ਦੱਸੇ ਕਰਦਾ ਤਾ।
ਲਓ ਜੀ, ਆਪਾਂ ਲੈਨੇ ਹੁਣ ਦਵਾਈ, 26 ਤੇ ਕਰਨੀ ਸਪਰੇਅ ਡੋਡੀ ਦੀ, ਹਲਦੀ ਰੋਗ ਤੇ। ਲਾਈਟ ਅੰਦਰ ਬੰਦ ਹੈ, ਹੈ ਕਿ ਨਾ ਉਰੇ ਸਕੂਟਰੀ ਹੈ ਨਹੀਂ, ਨਹੀਂ। ਦੁਪਹਿਰੇ ਵੀ ਨਹੀਂ ਮਿਲਿਆ।
ਤਾਂ ਪਿਆ ਮੂਹਰੇ।
ਉਰੇ ਆਸੇ ਪਾਸੇ ਹੋਣਾ ਕਿਤੇ ਗਿਆ ਵਾ।